ਛਕਣਾ ਸੀ ਉਹਨਾਂ ਨੇ, ਉੱਥੇ ਨੇ ਤਾਂ ਵੀ ਛਕਣਾ। ਪਰ ਉੱਥੇ ਕੀ ਮਿਲਦਾ ਸੀ? ਉੱਥੇ ਆਤਮਾ ਦੀ ਖੁਰਾਕ ਮਿਲਦੀ, ਸਰੀਰ ਦੀ ਖੁਰਾਕ ਸਾਡੇ ਜ਼ਿੰਮੇਵਾਰੀ ਨਹੀਂ ਹੈ। ਇਹ ਤਾਂ ਜਹਾਂ ਦਾਣੇ ਤਹਾਂ ਖਾਣੇ ਹੈ। ਪਹਿਲਾ ਰਿਜ਼ਕ ਪਹਿਲਾਂ ਭੇਜਤਾ ਉਹਨੇ ਸਰੀਰ ਦਾ। ਆਤਮਾ ਦੀ ਖੁਰਾਕ ਕਿੱਥੋਂ ਮਿਲੇ? ਸਵਾਲ ਤਾਂ ਇਹ ਹੈ। ਆਤਮਾ ਦੀ ਖੁਰਾਕ ਨਹੀਂ, ਇਸ ਆਤਮਾ ਦੀ ਖੁਰਾਕ ਭੇਜੀ ਹੈ ਭਗਤਾਂ ਦੇ ਥਰੂ। ਇਹ ਸਮਝ ਕੇ ਦੇਣੀ, ਇਹ ਇੱਕ ਜਿਹੜਾ ਕੰਮ ਹੈ, ਇਹ ਵੱਡਾ ਕੰਮ ਹੈ। ਆਤਮਾ ਦੀ ਖੁਰਾਕ ਭੇਜੀ ਹੈ, ਹਰ ਜੁਗ ਜੁਗ ਭਗਤ ਪਾਇਆ।
ਉਪਾਇਆ।
ਸਮੇਂ ਸਮੇਂ ਸਿਰ ਕੌਣ ਪੈਦਾ ਕੀਤੇ ਨੇ? ਭਗਤ। ਤੇ ਫਿਰ ਗੁਰੂ Nanak ਨੂੰ ਕੀ ਕਹਾਂਗੇ? ਭਗਤ ਕਹਾਂਗੇ, ਕੁਝ ਹੋਰ ਕਹਾਂਗੇ? ਹੋਰ ਤਾਂ ਕਿਹਾ ਨਹੀਂ। ਬਾਕੀ ਰਹਿ ਗਏ ਅਵਤਾਰ। ਅਵਤਾਰਾਂ ਨੂੰ ਖੰਡਨ ਕਰਦੀ ਹੈ Gurbani. ਰਾਜੇ ਨੇ ਉਹ, ਜੁਗ ਜੁਗ ਦੇ ਅਵਤਾਰ ਰਾਜੇ ਤਾਂ ਰਾਜੇ ਨੇ। ਅਵਤਾਰ ਅਸੀਂ ਸਾਰੇ ਹੀ ਹਾਂ, ਜਿਹਨੇ ਜਨਮ ਲੈ ਲਿਆ ਅਵਤਾਰ। ਭਗਤ ਉਪਾਇਆ ਹੈ, ਅਵਤਾਰ ਧਾਰਿਆ। ਅਵਤਾਰ ਸਰੀਰ ਕਰਕੇ, ਭਗਤ ਆਤਮਾ ਗਿਆਨ ਜਿਹਦਾ, ਜਿਹਨੂੰ ਆਤਮਾ ਜਿਹਦੀ ਯਾਨੀ ਇੱਕ ਹੋ ਕੇ ਜਿਹੜਾ ਉੱਗਿਆ, ਜਿਹਨੂੰ ਜਨਮ ਪਦਾਰਥ ਮਿਲਿਆ, ਉਹ ਭਗਤ ਹੈ। ਉਹ ਤੋਂ ਪਹਿਲਾਂ ਭਗਤ ਨਹੀਂ ਹੈ। ਮਾਇਆ ਵਾਲੇ ਜਨਮ ਵਾਲਾ, ਜਿਹਨੂੰ ਮਾਇਆ 'ਚ ਜਨਮ ਹੋਇਆ, ਸਾਡਾ ਸਰੀਰ ਹੈ ਜਿਵੇਂ, ਇਹ ਅਵਤਾਰ ਹੈ। ਜਿਹਦਾ ਆਤਮਿਕ ਜਨਮ ਹੋਇਆ, ਸਤਿਗੁਰ ਕੇ ਜਨਮੇ ਗਵਣ ਮਟਾਇਆ, ਉਹ ਭਗਤ ਹੈ। ਨੂੰ ਆਤਮਿਕ ਲੈਵਲ ਤੇ ਜਨਮ ਮਿਲਿਆ ਹੋਇਆ ਹੈ, ਸਰੀਰਕ ਲੈਵਲ ਤੇ ਤਾਂ ਹੈ ਉਹ ਸਾਰਿਆਂ ਨੂੰ ਮਿਲਿਆ ਹੋਇਆ ਹੈ। ਉਹ ਇੱਕ ਹੋ ਕੇ ਉਗਵਿਆ, ਇੱਕ ਹੋਏ ਤਾਂ ਉਗਵਿਆ, ਰੁੱਤੀ ਨੂੰ ਰੁੱਤ ਹੋਏ, ਉਹ ਭਗਤ ਹੈ। ਉਸੇ ਦੀ ਗੱਲ ਹੈ Gurbani ਦਿੱਤੀ ਹੋਈ। Guru ਬਣਨ ਦੀ ਗੱਲ ਕਦੇ Gurbani 'ਚ ਨਹੀਂ ਵੀ Guru ਕਿਵੇਂ ਬਣੋਗੇ। ਭਗਤੀ ਕਰਨ ਦੀ ਗੱਲ ਹੈ। Guru ਕਿਸੇ ਦੀ ਭਗਤੀ ਨਹੀਂ ਕਰਦਾ ਹੁੰਦਾ, Guru ਦੀ ਭਗਤੀ ਲੋਕ ਕਰਦੇ ਨੇ। Guru ਜਨਮ ਨਹੀਂ ਲੈਂਦਾ, ਨਾ Guru ਮਰਦਾ। ਭਗਤ ਸਰੀਰਕ ਤੌਰ ਤੇ ਜਨਮ ਹੋ ਕੇ ਭਗਤੀ ਕਰਕੇ ਹੀ ਭਗਤ ਬਣਦੇ ਨੇ। ਇਹ ਹਮੇਸ਼ਾ ਬਣਦੇ ਆਏ ਨੇ, ਬਣਦੇ ਰਹਿਣਗੇ। ਹਰ ਜੁਗ ਜੁਗ ਭਗਤ ਆਇਆ।
ਉਪਾਇਆ। ਬੰਦ ਖਲਾਸੀ ਭਾਣੈ ਹੋਏ।
ਬੰਦ ਖਲਾਸੀ ਭਾਣੇ ਹੋਏ, ਖਲਾਸੀ ਹੋ ਜਾਣੀ ਸੰਸਾਰ ਚੋਂ। ਭਗਤ ਤੋਂ, ਭਗਤੀ ਤੋਂ ਪਹਿਲਾਂ ਖਲਾਸੀ ਨਹੀਂ ਹੁੰਦੀ, ਜਨਮ ਪਦਾਰਥ ਤੋਂ ਬਾਅਦ ਖਲਾਸੀ ਹੋਊਗੀ। ਇਹ ਆ ਬੰਧਨਾਂ 'ਚ ਪੈ ਜਾਣਾ ਹੋਰ, ਇਹ ਭਾਣੇ 'ਚ। ਕਿਹਦੇ ਭਾਣੇ 'ਚ? ਪਰਮੇਸ਼ਰ ਦੇ ਭਾਣੇ 'ਚ ਨਹੀਂ ਹੈ ਇਹ ਆ ਇਹਦੇ ਭਾਣੇ 'ਚ, ਆਦਮੀ ਦੇ ਭਾਣੇ 'ਚ।
ਚਾਹੇ ਤਾਂ ਬੰਨਣਾ ਚ ਪਾ ਲਵੇ ਆਪਣੇ ਆਪ ਨੂੰ, ਪੈਰ ਕੁਹਾੜਾ ਹੋਰ ਮਾਰ ਲਵੇ, ਚਾਹੇ ਆਪਣੇ ਹੱਥੀਂ ਆਪਣਾ ਕਾਲ ਸਵਾਰ ਲਵੇ, ਇਹਦੇ ਭਾਣੇ 'ਚ ਹੈ। ਪਰਮੇਸ਼ਰ ਦੇ ਭਾਣੇ ਦਾ ਇਹਦੇ ਨਾਲ ਕੋਈ ਮਤਲਬ ਨਹੀਂ। ਜੀਵ ਦਾ ਭਾਣਾ, ਇਹਨੂੰ ਕੀ ਚੰਗਾ ਲੱਗਦਾ? ਇੱਕ ਦਾ ਭਾਣਾ, ਇੱਕ ਦੀ ਗੱਲ ਚੱਲਦੀ ਹੈ। ਜਿਹੜਾ ਇੱਕ ਹੈ, ਦੋ ਥਾਂ ਹੋਇਆ ਹੋਇਆ। ਜੇ ਤਾਂ ਮਨ ਪ੍ਰਧਾਨ ਹੈ, ਉਹਦੇ ਵਿੱਚ ਮਨਮੁਖ ਹੈ, ਤਾਂ ਤਾਂ ਉਹਦਾ ਭਾਣਾ ਬੰਧਨ 'ਚ ਪੈਣ ਦਾ। ਹੋਰ ਜੇ ਗੁਰਮੁਖ ਭਾਣਾ ਹੈ, ਗੁਰਮੁਖੀ ਭਾਣਾ ਹੈ ਉਹਦਾ। ਜੇ Gurbani ਨੂੰ ਮੰਨ ਕੇ ਉਹਨੇ ਆਪਣੀ ਇੱਛਾ ਬਦਲ ਲਈ, ਗੁਰ ਕੇ ਭਾਣੇ ਚੱਲ ਪਿਆ। ਗੁਰ ਕਾ ਭਾਣਾ Gurbani ਹੈ। ਗੁਰ ਕੇ ਭਾਣੇ ਜੇ ਚੱਲੇ ਭਾਈ, ਵਿੱਚ ਬਹੁਤ ਬੈਠਾ। ਆਪਣੇ ਭਾਣੇ ਜੇ ਚੱਲੇ ਭਾਈ, ਤੇ ਆਪਣਾ ਗੁਰ ਕਾ ਭਾਣਾ ਹੈ, ਇਸ ਭਾਣੇ ਦੇ ਵਿੱਚ ਬੰਦ ਖਲਾਸੀ ਹੈ। ਪਰਮੇਸ਼ਰ ਦੇ ਭਾਣੇ ਦੀ ਬਿਲਕੁਲ ਗੱਲ ਨਹੀਂ ਹੈ। ਜੇ ਉਹ ਕਰੋਗੇ ਅਰਥ ਸਾਰਾ ਹੀ ਨਾਸ ਹੋ ਜਾਊਗਾ ਗੱਲ ਦਾ। Gurbani ਨਾਲ ਮੇਲ ਹੀ ਨਹੀਂ ਰਹਿਣਾ ਇਸ ਗੱਲ ਦਾ। ਫਿਰ ਤਾਂ ਜੀਵ ਦਾ ਕੋਈ ਮਤਲਬ ਹੀ ਨਾ ਹੋਇਆ। ਫਿਰ ਤਾਂ ਪਰਮੇਸ਼ਰ ਨੇ ਪਾਏ ਹੋਏ ਨੇ, ਜਾਂ ਚਾਹੂਗਾ ਛਡਾ ਲੂਗਾ। ਸਾਡਾ ਤਾਂ ਕੋਈ ਪਾਰਟ ਹੀ ਨਹੀਂ ਰਹਿ ਗਿਆ। Gurbani ਦਾ ਤਾਂ ਕੋਈ ਮਤਲਬ ਹੀ ਨਹੀਂ ਰਹਿ ਗਿਆ, ਸੁਣਨ ਦਾ, ਪੜ੍ਹਨ ਦਾ, ਮੰਨਣ ਦਾ ਕੀ ਮਤਲਬ ਰਹਿ ਗਿਆ ਫਿਰ? ਇਹਨਾਂ ਪੁਆਇੰਟਾਂ ਤੋਂ ਆ ਕੇ ਸਲਿੱਪ ਹੋ ਜਾਂਦੇ ਨੇ ਅਰਥ। ਇੱਥੋਂ ਸਲਿੱਪ ਹੋਏ, ਡਿੱਗ, ਇੱਥੋਂ ਪੈਰ ਤਿਲਕਿਆ, ਫਿਰ ਇਹ ਖੱਡ 'ਚ ਜਾਂਦਾ ਸਿੱਧਾ। ਉਹ ਘਾਟੀ ਰਾਮ ਕੀ ਹੈ ਨਾ ਤੇ ਚੜ੍ਹਿਓ ਕਬੀਰ, ਘਾਟੀ 'ਚੋਂ ਪੈਰ ਤਿਲਕਿਆ ਥੱਲੇ ਖੱਡ 'ਚ, ਫਿਰ ਪਤਾ ਨਹੀਂ ਕਿੰਨੇ ਕਿਲੋਮੀਟਰ ਥੱਲੇ ਡੂੰਘੀ ਖੱਡ ਆ, ਉਹ ਜਾ ਪੈਂਦਾ। ਆਪਣੇ ਭਾਣੇ ਜੇ ਚੱਲੇ ਭਾਈ ਵਿਛੜ ਚੋਟਾਂ, ਗੁਰ ਕੇ ਭਾਣੇ ਜੇ ਚੱਲੇ ਭਾਈ। ਐਸੇ ਗੱਲ ਦੀ ਵਿਆਖਿਆ, ਐਸੇ ਗੱਲ ਦੀ ਵਿਆਖਿਆ। ਭਾਣਾ ਕੀ ਹੈ? ਦੋ ਭਾਣੇ ਨੇ, ਬੰਦ ਖਲਾਸੀ। ਇੱਕ ਭਾਣਾ ਬੰਧਨਾਂ 'ਚ ਪਾਉਣ ਵਾਲਾ ਹੈ, ਉਹ ਆਪਣਾ ਭਾਣੇ। ਇਹ ਖਲਾਸੀ ਵਾਲਾ ਭਾਣਾ ਗੁਰ ਕਾ ਭਾਣਾ। ਇੱਕੋ ਭਾਣਾ ਬੰਦ ਖਲਾਸੀ ਵਾਲਾ ਨਹੀਂ ਹੈ। ਉਹਦਾ ਭਾਣਾ ਕੀ ਹੈ? ਪਰਮੇਸ਼ਰ ਦਾ ਭਾਣਾ ਕੀ ਹੈ? ਉਹਦੇ ਭਾਣੇ ਸਿਰਫ ਜੰਮਣ ਮਰਨ ਹੈ ਸਾਡਾ। ਉਹਦਾ ਜੋ ਹੁਕਮ ਹੈ ਜੰਮਣ ਮਰਨਾ ਉਹਦੇ ਨਾਲ। ਉਹਦੇ ਭਾਣੇ ਨਾਲ ਦਾ ਸੰਬੰਧ ਮਾਇਆ ਤੱਕ ਹੈ। ਜੋ ਮਾਇਆ ਦੇ ਪਦਾਰਥ ਸਾਨੂੰ ਮਿਲਣੇ ਨੇ, ਸਾਡੀ ਐਫਰਟ ਨਾਲ ਨਹੀਂ ਮਿਲਣੇ। ਮਾਇਆ 'ਚ ਕੋਈ ਅਮੀਰ ਨਹੀਂ ਬਣ ਸਕਦਾ ਆਪਣੀ ਮਰਜ਼ੀ ਨਾਲ। ਮਾਇਆ ਤੇ ਉਹਦਾ ਕੰਟਰੋਲ, ਉਹਦਾ ਹੀ ਰਹੂਗਾ ਕੰਟਰੋਲ।
ਇੱਧਰ ਅੜੰਗਾ ਅਸੀਂ ਜਿਹੜਾ ਮਾਇਆ ਦੇ ਵਿੱਚ ਅੜਾਉਂਦੇ ਨਾ ਆ ਕੇ, ਇੱਥੋਂ ਰੁਕਿਆ ਹੋਇਆ। ਇੱਧਰ ਰਹੋ ਤੁਸੀਂ, ਆਪਣੇ ਭਾਣੇ ਚੱਲੋ, ਚੱਲਣਾ ਗੁਰ ਕੇ ਭਾਣੇ ਚੱਲਣਾ, ਇਹ ਤਾਂ ਤੁਹਾਨੂੰ ਖੁੱਲ੍ਹਾ। ਮਾਇਆ ਵਾਲੇ ਪਾਸੇ ਤੁਸੀਂ ਜਾਓ ਨਾ, ਇਹ ਉਹਦੇ ਹੱਥ 'ਚ ਹੈ, ਇਹ ਤੁਹਾਡੇ ਵਾਸਤੇ ਹੀ ਹੈ। ਉਹਨੇ ਕਿਤੇ ਨਹੀਂ ਮਾਇਆ ਲੈ ਕੇ ਜਾਣੀ, ਇਹ ਤੁਹਾਡੇ ਵਾਸਤੇ ਹੀ ਹੈ ਸਭ ਕੁਝ ਕੀਤਾ ਹੋਇਆ। ਜੇ ਕਿਸੇ ਨੂੰ ਦੁੱਖ ਭੁੱਖ ਸਦਮਾਰ ਹੈ, ਉਹ ਵੀ ਦਾਤ ਹੈ, ਉਹ ਵੀ ਦਾਤ ਹੈ। ਜੇ ਦੁੱਖ ਭੁੱਖ ਦੀ ਸਦਮਾਰ ਪਈ ਨਾਮਦੇਵ ਤੇ, ਭਗਤ ਵੀ ਬਣ ਗਿਆ, ਅਮੀਰ ਨਾ ਬਣ ਗਏ। ਜੇ ਰਵਿਦਾਸ ਤੇ ਦੁੱਖ ਭੁੱਖ ਦੀ ਮਾਰ ਸੀ, ਭਗਤ ਵੀ ਬਣ ਗਿਆ।